ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੇ ਬਾਰੇ ਹੈ। ਗੁਰੂ ਅਰਜਨ ਪਾਤਸ਼ਾਹ ਜੀ ਨੇ ਰਾਵਣ ਸਮਾਜ ਦੇ ਵਿੱਚ ਬੁਰਾ ਦੱਸਿਆ ਗਿਆ ਹੈ। ਹਰ ਸਾਲ ਉਸ ਦੇ ਵੱਡੇ ਵੱਡੇ ਪੁਤਲੇ ਬਣਾ ਕੇ ਸਾੜੇ ਜਾਂਦੇ ਹਨ ਤੇ ਕਿਹਾ ਜਾਂਦਾ ਹੈ ਕਿ ਸੱਚਾਈ ਦੀ ਬੁਰਾਈ ਤੇ ਜਿੱਤ ਹੋਈ ਸੀ। ਪਰ ਉੱਥੇ ਹੀ ਗੁਰੂ ਅਰਜਨ ਪਾਤਸ਼ਾਹ ਜੀ ਨੇ ਰਾਵਣ ਦੇ ਪੰਜ ਗੁਣਾਂ ਬਾਰੇ ਦੱਸਿਆ ਹੈ, ਜੋ ਕਿ ਆਮ ਮਨੁੱਖ ਦੇ ਵਿੱਚ ਨਹੀਂ ਹੋ ਸਕਦੇ। ਇੱਥੋਂ ਤੱਕ ਕਿ ਵੱਡੇ ਵੱਡੇ ਭਗਤਾਂ ਦੇ ਵਿੱਚ ਵੀ ਅਜਿਹੇ ਗੁਣ ਨਹੀਂ ਹੋ ਸਕਦੇ। ਕੀ ਸੀ ਉਹ ਗੁਣ ਤੇ ਕੀ ਪਾਤਸ਼ਾਹ ਨੇ ਉਹਨਾਂ ਬਾਰੇ ਲਿਖਿਆ ਹੈ, ਆਓ ਆਪਾਂ ਇਸ ਵੀਡੀਓ ਦੇ ਵਿੱਚ ਜਾਣਦੇ ਹਾਂ। ਰਾਵਣ ਇੱਕ ਅਜਿਹੀ ਮਹਾਨ ਹਸਤੀ ਸੀ ਜਿਸ ਵਿੱਚ ਪੰਜ ਉਹ ਗੁਣ ਪਾਏ ਜਾਂਦੇ ਸਨ ਜੋ ਇਕੱਠੇ ਕਿਸੇ ਵੀ ਵਿਅਕਤੀ ਵਿੱਚ, ਇੱਥੋਂ ਤੱਕ ਕਿ ਭਗਤਾਂ ਵਿੱਚ ਵੀ ਨਹੀਂ ਪਾਏ ਜਾਂਦੇ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਕੀ ਕੀ ਲਿਖਿਆ ਹੈ ਰਾਵਣ ਬਾਰੇ। ਅਰਜਨ ਪਾਤਸ਼ਾਹ ਜੀ ਰਾਵਣ ਬਾਰੇ ਲਿਖਦੇ ਹਨ, ਉਹਨਾਂ ਦਾ ਪਹਿਲਾ ਗੁਣ ਅਤਿ ਸੁੰਦਰ। ਗੁਰਬਾਣੀ ਵਿੱਚ ਇਹ ਵਚਨ ਆਇਆ ਹੈ ਕਿ ਜੋ ਰਾਵਣ ਸੀ ਉਹ ਬਹੁਤ ਜ਼ਿਆਦਾ ਖੂਬਸੂਰਤ ਸੀ, ਸੁੰਦਰ ਸੀ। ਤੇ ਦੂਜਾ ਗੁਣ ਉਸ ਦਾ ਲਿਖਿਆ ਗਿਆ ਹੈ ਕੁਲੀਨ ਚਤਰ। ਕੁਲੀਨ ਤੋਂ ਭਾਵ ਹੁੰਦਾ ਹੈ ਇੱਕ ਚੰਗੀ ਕੁਲ ਦੇ ਵਿੱਚ ਜਨਮ ਲੈਣਾ, ਭਾਵ ਕਿ ਉੱਚੀ ਜਾਤੀ ਦੇ ਵਿੱਚ ਪੈਦਾ ਹੋਣਾ। ਜੋ ਰਾਵਣ ਸੀ ਇਹ ਬ੍ਰਾਹਮਣ ਕੁਲ ਦੀ ਇੱਕ ਉੱਚੀ ਜਾਤੀ ਦੇ ਵਿੱਚ ਜਨਮਿਆ ਹੋਇਆ ਸੀ, ਸੁੰਦਰ ਵੀ ਬਹੁਤ ਸੀ ਤੇ ਉੱਚੀ ਕੁਲ ਵਿੱਚ ਵੀ ਪੈਦਾ ਹੋਇਆ ਹੋਇਆ ਸੀ। ਇਹ ਹੋ ਗਏ ਰਾਵਣ ਦੇ ਦੋ ਗੁਣ। ਤੇ ਜੋ ਇਸ ਦਾ ਤੀਜਾ ਗੁਣ ਸੀ ਉਹ ਧੰਨ ਗੁਰੂ ਨਾਨਕ ਪਾਤਸ਼ਾਹ ਤੋਂ ਬਿਨਾਂ ਹੋਰ ਕੋਈ ਨਹੀਂ ਦੱਸ ਸਕਦਾ। ਉਹਨਾਂ ਨੇ ਬਹੁਤ ਖੂਬਸੂਰਤ ਲਿਖਿਆ ਹੈ ਗੁਰਬਾਣੀ ਦੇ ਵਿੱਚ। ਪਾਤਸ਼ਾਹ ਨੇ ਲਿਖਿਆ ਹੈ ਕਿ ਜਿਨ ਸੀਤਾ ਆਦੀ ਡੌਰੂ ਬਾਏ। ਜੋ ਰਾਵਣ ਸੀ ਇੰਨਾ ਜ਼ਿਆਦਾ ਬੁੱਧੀਮਾਨ ਸੀ, ਚਤਰ ਸੀ ਕਿ ਜਿਸ ਨੇ ਮਾਤਾ ਸੀਤਾ ਨੂੰ ਇੱਕ ਜੋਗੀ ਬਣ ਕੇ ਚੁਰਾ ਲਿਆਂਦਾ ਸੀ। ਜੇ ਦੇਖਿਆ ਜਾਵੇ ਤਾਂ ਰਾਮਚੰਦਰ ਜੀ ਇੱਕ ਅਵਤਾਰ ਪੁਰਸ਼ ਹੋਏ। ਉਹਨਾਂ ਨੂੰ ਵਿਸ਼ਨੂੰ ਭਗਵਾਨ ਦਾ ਅਵਤਾਰ ਕਿਹਾ ਜਾਂਦਾ ਤੇ 14 ਕਲਾ ਸੰਪੰਨ ਵੀ ਕਿਹਾ ਜਾਂਦਾ ਹੈ। ਤੇ ਫਿਰ ਜੋ ਭਗਵਾਨ ਆ ਉਹਨਾਂ ਦੀ ਧਰਮ ਪਤਨੀ ਨੂੰ ਇੱਦਾਂ ਲੈ ਆਉਣਾ ਕਿਸੇ ਮਾਮੂਲੀ ਬੰਦੇ ਦਾ ਜਾਂ ਕਿਸੇ ਆਮ ਸਧਾਰਨ ਵਿਅਕਤੀ ਦਾ ਇਹ ਕੰਮ ਨਹੀਂ ਸੀ ਹੋ ਸਕਦਾ, ਜੁਰਤ ਹੀ ਨਹੀਂ ਸੀ ਬਣਨੀ ਉਨੀ। ਤੇ ਬੜੇ ਹੀ ਉਸਨੇ ਬੁੱਧੀ ਦੇ ਬਲ ਨਾਲ, ਇੱਕ ਚਤੁਰਾਈ ਦੇ ਨਾਲ ਸੀਤਾ ਮਾਤਾ ਨੂੰ ਲੈ ਕੇ ਆਂਦਾ ਸੀ ਤੇ ਕਿਸੇ ਨੂੰ ਵੀ ਇਸ ਗੱਲ ਦੀ ਖਬਰ ਤੱਕ ਨਹੀਂ ਸੀ ਹੋਣ ਦਿੱਤੀ, ਕਿਉਂਕਿ ਰਾਵਣ ਨੇ ਜੋ ਆਪਣਾ ਭੇਸ ਸੀ ਉਹ ਇੱਦਾਂ ਦਾ ਹੀ ਬਣਾ ਲਿਆ ਸੀ। ਇਹੋ ਜਿਹੀਆਂ ਸੋਚਾਂ ਇੱਕ ਚਤਰ ਇਨਸਾਨ ਹੀ ਸੋਚ ਸਕਦਾ ਸੀ, ਕਿਉਂਕਿ ਐਵੇਂ ਕਰਨ ਦੇ ਲਈ ਵੀ ਇੱਕ ਬਹੁਤ ਵੱਡਾ ਦਿਲ ਚਾਹੀਦਾ ਸੀ, ਇੱਕ ਜਿਗਰਾ ਚਾਹੀਦਾ ਸੀ, ਜੋ ਰਾਵਣ ਦੇ ਕੋਲ ਸੀ। ਹੁਣ ਜੋ ਰਾਵਣ ਸੀ ਜੇ ਚਾਹੁੰਦਾ ਤਾਂ ਉਸ ਕੋਲ ਬਹੁਤ ਵੱਡੀ ਫੌਜ ਸੀ, ਉਹ ਲੈ ਕੇ ਜਾ ਸਕਦਾ ਸੀ, ਪਰ ਸਿਰਫ ਉਸਨੇ ਕੀ ਕੀਤਾ, ਦਿਮਾਗ ਦੇ ਬਲ ਦੇ ਨਾਲ ਸੀਤਾ ਮਾਤਾ ਦੇ ਕੋਲ ਗਿਆ ਤੇ ਸਾਧੂ ਦਾ ਭੇਖ ਬਣਾ ਕੇ ਉੱਥੇ ਡੌਰੂ ਵਜਾਇਆ ਤੇ ਸੀਤਾ ਮਾਤਾ ਨੂੰ ਆਪਣੇ ਨਾਲ ਲੈ ਕੇ ਆ ਗਿਆ। ਕਿਉਂਕਿ ਇਤਿਹਾਸ ਦੇ ਵਿੱਚ ਇਹ ਵੀ ਲਿਖਿਆ ਮਿਲਦਾ ਹੈ ਕਿ ਜੋ ਲక్ష్ਮਣ ਸੀ, ਰਾਮ ਜੀ ਦਾ ਭਰਾ, ਉਹਨਾਂ ਨੇ ਉੱਥੇ ਇੱਕ ਲੀਕ ਖਿੱਚ ਦਿੱਤੀ ਸੀ। ਸੀਤਾ ਮਾਤਾ ਨੂੰ ਕਿਹਾ ਸੀ ਕਿ ਇਸ ਲਕਸ਼ਮਣ ਰੇਖਾ ਨੂੰ ਕੋਈ ਵੀ ਪਾਰ ਨਹੀਂ ਕਰ ਸਕੇਗਾ। ਤੇ ਰਾਵਣ ਨੂੰ ਇਸ ਗੱਲ ਦਾ ਪਤਾ ਸੀ, ਇਸੇ ਕਰਕੇ ਹੀ ਰਾਵਣ ਨੇ ਉਹ ਭੇਖ ਬਣਾਇਆ ਤੇ ਸੀਤਾ ਮਾਤਾ ਨੂੰ ਉਸ ਲਕਸ਼ਮਣ ਰੇਖਾ ਦੇ ਬਾਹਰ ਬੁਲਾ ਕੇ ਚੁੱਕ ਕੇ ਲੈ ਗਿਆ। ਤੇ ਇਹ ਇੱਕ ਚਤੁਰਾਈ ਦੀ, ਚਲਾਕੀ ਦੀ ਨਿਸ਼ਾਨੀ ਹੀ ਸੀ। ਹੁਣ ਜੋ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਰਾਵਣ ਦਾ ਚੌਥਾ ਗੁਣ ਲਿਖਿਆ ਹੈ, ਉਹ ਹੈ ਮੁਖ ਗਿਆਨੀ, ਜੋ ਇੱਕ ਆਮ ਬੰਦੇ ਦੇ ਵਿੱਚ ਵੀ ਪਾਇਆ ਜਾਂਦਾ ਹੈ, ਜੋ ਮੁਖ ਤੋਂ ਬਹੁਤ ਗਿਆਨ ਵਾਲੀਆਂ ਗੱਲਾਂ ਕਰਦਾ ਹੈ। ਤੇ ਗਿਆਨ ਦੀਆਂ ਗੱਲਾਂ ਅਕਸਰ ਉਹੀ ਬੰਦੇ ਕਰਿਆ ਕਰਦੇ ਹਨ ਜਿਨ੍ਹਾਂ ਨੂੰ ਵੇਦਾਂ ਦੀ, ਸ਼ਾਸਤਰਾਂ ਦੀ ਚੰਗੀ ਜਾਣਕਾਰੀ ਹੋਵੇ, ਉਹ ਉਹਨਾਂ ਦੇ ਪੜ੍ਹੇ ਹੋਏ ਹੋਣ। ਮੁੱਖ ਤੌਰ ਤੇ ਚਾਰ ਵੇਦ ਹੀ ਪਾਏ ਜਾਂਦੇ ਹਨ ਤੇ ਜੋ ਇਹ ਚਾਰੇ ਵੇਦ ਸਨ, ਇਹ ਰਾਵਣ ਨੂੰ ਕੰਠ ਯਾਦ ਸੀਗੇ। ਪਹਿਲਾ ਵੇਦ ਸੀ ਰਿਗਵੇਦ, ਦੂਜਾ ਸੀ ਯਜੁਰਵੇਦ, ਤੀਜਾ ਵੇਦ ਸੀ ਅਥਰਵੇਦ ਤੇ ਚੌਥੇ ਵੇਦ ਦਾ ਨਾਂ ਸੀ ਸਾਮਵੇਦ। ਤੇ ਇਹ ਸਾਰੇ ਹੀ ਰਾਵਣ ਦੇ ਮੂੰਹ ਜ਼ਬਾਨੀ ਕੰਠ ਸੀ, ਜਿਸ ਕਰਕੇ ਇਹ ਬਹੁਤ ਵੱਡਾ ਗਿਆਨੀ ਵੀ ਮੰਨਿਆ ਗਿਆ ਹੈ। ਇੱਥੇ ਹੀ ਰਾਵਣ ਦੇ ਗਿਆਨ ਦੀ ਸੀਮਾ ਖਤਮ ਨਹੀਂ ਹੁੰਦੀ। ਜੋ ਛੇ ਸ਼ਾਸਤਰ ਪਾਏ ਜਾਂਦੇ ਸਨ, ਉਹ ਵੀ ਇਸ ਨੂੰ ਕੰਠ ਯਾਦ ਸੀ, ਮੂੰਹ ਜ਼ਬਾਨੀ ਯਾਦ ਸੀ। ਇਹਨਾਂ ਗੱਲਾਂ ਤੋਂ ਇਹ ਵੀ ਸਿੱਧ ਹੁੰਦਾ ਸੀ ਕਿ ਜੋ ਰਾਵਣ ਦਾ ਮਨ ਸੀ, ਉਹ ਇਕਾਗਰ ਸੀ, ਉਸ ਦੇ ਵੱਸ ਵਿੱਚ ਕੀਤਾ ਹੋਇਆ ਸੀ, ਕਿਉਂਕਿ ਇਕਾਗਰਤਾ ਤੋਂ ਬਿਨਾਂ ਇੰਨਾ ਗਿਆਨ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਹੁਣ ਅੱਗੇ ਅਰਜਨ ਪਾਤਸ਼ਾਹ ਜੀ ਲਿਖਦੇ ਹਨ, ਰਾਵਣ ਦਾ ਪੰਜਵਾਂ ਗੁਣ ਜੋ ਬਹੁਤੇ ਇਨਸਾਨਾਂ ਵਿੱਚ ਨਹੀਂ ਪਾਇਆ ਜਾਂਦਾ, ਉਹ ਗੁਣ ਸੀ ਧਨਵੰਤ ਹੋਣਾ। ਬਾਣੀ ਵਿੱਚ ਵੀ ਭਗਤਾਂ ਦੇ ਬਚਨ ਕੀਤੇ ਹੋਏ ਹਨ, ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਰੀ। ਤੇ ਰਾਵਣ ਵਰਗੇ ਵੱਡੇ ਬਲੀ ਯੋਧਾ ਦੀ ਜੋ ਲੰਕਾ ਸੀ, ਜੋ ਉਸ ਦਾ ਮਹਿਲ ਸੀ, ਉਹ ਸਾਰੀ ਹੀ ਸੋਨੇ ਦੀ ਸੀ ਤੇ ਉਹ ਉਸ ਦਾ ਮਾਲਕ ਸੀ। ਰਾਵਣ ਬਾਰੇ ਤਾਂ ਇੱਥੋਂ ਤੱਕ ਕਿਹਾ ਗਿਆ ਹੈ ਕਿ ਉਸ ਦੇ ਰਾਜ ਵਿੱਚ ਜੋ ਉਸ ਦੀ ਪ੍ਰਜਾ ਹੁੰਦੀ ਸੀ, ਉਹ ਆਪਣੇ ਘਰ ਵਿੱਚ ਚੁੱਲ੍ਹਾ ਨਹੀਂ ਸੀ ਬਾਲਦੀ, ਕਿਉਂਕਿ ਜੋ ਉਹਨਾਂ ਦਾ ਖਾਣ ਪੀਣ ਦੀ ਰਸਦ ਹੁੰਦੀ ਸੀ, ਉਹ ਰਾਵਣ ਦੇ ਮਹਿਲ ਦੇ ਵਿੱਚੋਂ ਹੀ ਜਾਇਆ ਕਰਦੀ ਸੀ। ਅੱਜ ਤੱਕ ਦੇ ਇਤਿਹਾਸ ਵਿੱਚ ਐਡਾ ਬਲੀ ਕੋਈ ਵੀ ਰਾਜਾ ਨਹੀਂ ਆਇਆ ਕਿ ਜਿਸ ਦਾ ਮਹਿਲ ਸਾਰਾ ਹੀ ਸੋਨੇ ਦਾ ਹੋਵੇ। ਤੇ ਰਾਵਣ ਦਾ ਪਰਿਵਾਰ ਸੀ ਜੋ, ਉਹ ਇੰਨਾ ਜ਼ਿਆਦਾ ਵੱਡਾ ਸੀ ਕਿ ਕਿਹਾ ਜਾਂਦਾ ਹੈ, 1 ਲੱਖ ਪੂਤ 1.25 ਲੱਖ ਨਾਤੀ ਤੇ ਇਹ ਰਾਵਣ ਘਰ ਦੀਆ ਨਾ ਬਾਤੀ। ਇੱਕ ਗਲਤੀ ਦੇ ਕਰਕੇ ਤੇ ਸਮੇਂ ਦੀ ਬਲਵਾਨਤਾ ਦੇ ਕਰਕੇ ਅੱਜ ਰਾਵਣ ਦੇ ਘਰ ਵਿੱਚ ਕੋਈ ਦੀਪ ਜਗਾਉਣ ਵਾਲਾ ਜਾਂ ਕਹਿ ਦਈਏ ਦੀਵਾ ਜਗਾਉਣ ਵਾਲਾ ਵੀ ਬਾਕੀ ਨਹੀਂ ਸੀ ਬਚਿਆ। ਤੇ ਇਹ ਸੀ ਇਤਿਹਾਸ ਧੰਨ ਗੁਰੂ ਅਰਜਨ ਦੇਵ ਜੀ ਦੀ ਇੱਕ ਹੋਰ ਸਾਖੀ ਦਾ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।